ਪੰਜਾਬ ਦੇ ਵਿੱਚ ਅਮਰੂਦ ਦੀਆਂ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਉਗਾਈਆਂ ਜਾਂਦੀਆਂ ਹਨ, ਉਸ ਦੇ ਸੰਬੰਧ ਦੇ ਵਿੱਚ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਐਲ ਉਣੰਜਾ ਕਾਫੀ ਸਾਲਾਂ ਤੋਂ ਇਹ ਵੈਰਾਈਟੀ ਪੰਜਾਬ ਦੇ ਵਿੱਚ ਉਗਾਈ ਜਾਂਦੀ ਹੈ ਜੀ। ਇਸ ਦਾ ਫਲ ਦਾ ਸਾਈਜ਼ ਕਾਫੀ ਵੱਡਾ ਹੁੰਦਾ ਹੈ ਤੇ ਖਾਣ ਦੇ ਵਿੱਚ ਵੀ ਇਹ ਵੈਰਾਈਟੀ ਕਾਫੀ ਸਵਾਦਲੀ ਹੈ। ਇਸ ਦੇ ਵਿੱਚ ਗੁੱਦੇ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਐਲ ਉਣੰਜਾ ਤੋਂ ਬਾਅਦ ਇਹ ਵੈਰਾਈਟੀ ਹੈ ਜੀ ਅਲਾਹਾਬਾਦੀ ਸਫੈਦਾ। ਅਲਾਹਾਬਾਦੀ ਸਫੈਦਾ ਵੀ ਪੰਜਾਬ ਦੇ ਵਾਤਾਵਰਨ ਦੇ ਅਨੁਕੂਲ ਹੈ। ਇਸ ਦੇ ਵੀ ਕਾਫੀ ਬਾਗ ਜਿਹੜੇ ਆ ਪੰਜਾਬ ਦੇ ਵਿੱਚ ਲੱਗੇ ਆ ਤੇ ਹੁਣ ਇਸ ਪੌਦਿਆਂ ਨੂੰ ਸਮੱਸਿਆ ਆਉਂਦੀ ਕਿਉਂਕਿ ਵਾਤਾਵਰਨ ਜਿਹੜਾ ਹੈ ਉਹ ਟੈਂਪਰੇਚਰ ਥੋੜ੍ਹਾ ਵਧਣ ਕਰਕੇ ਪਿਛਲੇ ਕਈ ਸਾਲਾਂ ਤੋਂ ਇਹਨਾਂ ਪੌਦਿਆਂ ਨੂੰ ਗਰਮੀ ਦਾ ਫਲ ਕਾਫੀ ਘੱਟ ਆਉਂਦਾ ਜੀ। ਹਿਸਾਰ ਸਫੈਦਾ ਕਾਫੀ ਪਾਪੂਲਰ ਵੈਰਾਈਟੀ ਹੈ ਜੀ, ਜਿਹੜੀ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਵਿੱਚ ਇਸ ਦੇ ਕਾਫੀ ਬਾਗ ਲੱਗੇ ਆ। ਇਹ ਵੈਰਾਈਟੀ ਨੂੰ ਗਰਮੀ ਅਤੇ ਸਰਦੀ ਦੋਨੋਂ ਹੀ ਫਲ ਕਾਫੀ ਆਉਂਦੇ ਹਨ। ਇਸ ਦੇ ਫਲ ਦਾ ਸਾਈਜ਼ ਕਾਫੀ ਵੱਡਾ ਹੁੰਦਾ ਹੈ, ਗੁੱਦਾ ਭਰਪੂਰ ਹੁੰਦਾ, ਬੀਜ ਘੱਟ ਹੁੰਦੇ ਹਨ। ਇਹ ਵੈਰਾਈਟੀ ਕਾਫੀ ਪਾਪੂਲਰ ਵੈਰਾਈਟੀ ਹੈ। ਹਿਸਾਰ ਸਫੈਦਾ ਤੋਂ ਬਾਅਦ Taiwan pink. Taiwan pink variety Punjab ਦੇ ਵਿੱਚ ਕਾਫੀ ਪਾਪੂਲਰ ਹੋਈ ਹੈ। ਇਹ ਵੈਰਾਈਟੀ ਦਾ ਜਿਹੜਾ ਫਲ ਹੈ, ਇਸ ਦਾ ਸਾਈਜ਼ ਕਾਫੀ ਵੱਡਾ ਹੁੰਦਾ ਹੈ। ਇਹ ਗਰਮੀ ਅਤੇ ਸਰਦੀ ਦੋਨੋਂ ਸਮੇਂ ਦੇ ਫਲ ਇਸ ਨੂੰ ਕਾਫੀ ਆਉਂਦੇ ਹਨ ਤੇ ਅੱਜ ਪੰਜਾਬ ਦੇ ਵਿੱਚ ਇਸ ਦੇ ਕਾਫੀ ਬਾਗ ਲੱਗ ਚੁੱਕੇ ਹਨ ਤੇ ਇਹਨਾਂ ਦਾ ਲਾਉਣ ਦਾ ਜਿਹੜਾ ਤਰੀਕਾ ਹੈ ਉਹ ਹਾਈ ਡੈਂਸਿਟੀ ਤੇ ਇਹ ਬਾਗ ਲਗਾਏ ਜਾਂਦੇ ਹਨ, ਜਿਸ ਦੇ ਵਿੱਚ ਬੂਟਿਆਂ ਦੀ ਜਿਹੜੀ ਗਿਣਤੀ ਆ ਉਹ ਪੰਜ ਛੇ ਸੌ ਦੇ ਕਰੀਬ ਪ੍ਰਤੀ ਏਕੜ ਜਿਹੜੇ ਆ ਬੂਟੇ ਲਾਏ ਜਾਂਦੇ ਹਨ ਤੇ ਬੂਟਿਆਂ ਦੀ ਕਟਾਈ ਹਰ ਹਰ ਸਾਲ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ ਤਾਂ ਕਿ ਬੂਟੇ ਵੱਧ ਸ਼ਾਖਾ ਕੱਢਦੇ ਹਨ ਤੇ ਉਹਨਾਂ ਨੂੰ ਫਲ ਜ਼ਿਆਦਾ ਆਉਂਦਾ ਹੈ।।